ਇਹ ਹੁਣ ਕੀ ਕਿਤੇ ਨਾ ਰਾਹ ਛੱਡਣ ਕਰਕੇ ਟੁੱਟੀ ਹੋ ਰਿਹਾ, ਜਿਹੜੇ ਛੱਡਦੇ।
ਇਹ ਕਿਹੜੀ ਨਹਿਰ ਵੱਜਦੀ ਜੇ ਟੁੱਟੀ ਹੈ, ਕਿਸ ਜਗ੍ਹਾ ਟੁੱਟੀ ਹੈ?
ਇਹ ਬੀਕਾਨੇਰ ਵੱਜਦੀ, ਬੀਕਾਨੇਰ ਹੀ ਵੱਜਦੀ ਨਾ।
ਤੇ ਕਿੰਨੀ ਕੁ ਪਾੜ ਜਿਹੜਾ ਪੈ ਚੁੱਕਾ ਹੈ, ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਤਾਂ ਵੀ ਜੇ ਝੋਨੇ ਲੱਗੇ ਉਹਨਾਂ ਸਾਡਾ, ਮੇਰੇ ਤਾਂ ਅੱਠ ਕੱਲੇ ਅੱਠ ਕਿੱਲੇ ਥਾਂ ਜਿਹੜੀ ਲੱਗਾ ਝੋਨਾ ਵਾਲੋ ਜਾਂ ਬੰਦੇ ਲਿਆ ਲਿਆ ਕੇ ਭਈਏ ਮੈਂ ਲਾਉਂਦਾ ਤੇ ਜਾਂ ਛੱਡਦਾ ਤੇ ਜਾ ਜਾ ਕੇ।
ਤਾਂ ਹੋਰ ਜਿਹੜਾ ਕਿ ਘਰਾਂ ਨੂੰ ਨੁਕਸਾਨ ਹੋ ਰਿਹਾ ਹੈ?
ਘਰ ਦਾ ਤਾਂ ਲੂਠਾਂ 'ਚ ਪਾਣੀ ਵੜ ਗਿਆ ਹੋਣਾ, ਵੜ ਗਿਆ ਪਤਾ ਸਾਰਾ ਘਰਾਂ ਹੀ ਵੜ ਗਿਆ ਪਾਣੀ, ਹੋਰ ਕੀ ਹੋ ਗਿਆ।
ਕਾਫੀ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਕੀ ਨਾਮ ਹੈ ਜੀ?
ਮੇਰਾ ਵਜੀਰ ਸਿੰਘ ਜੀ। ਇਹ ਹੁਣ ਕੀ ਕਿਤੇ ਨਾ ਰਾਹ ਛੱਡਣ ਕਰਕੇ ਟੁੱਟੀ ਹੋ ਰਿਹਾ, ਜਿਹੜੇ ਛੱਡਦੇ।
ਇਹ ਕਿਹੜੀ ਨਹਿਰ ਵੱਜਦੀ ਜੇ ਟੁੱਟੀ ਹੈ, ਕਿਸ ਜਗ੍ਹਾ ਟੁੱਟੀ ਹੈ?
ਇਹ ਬੀਕਾਨੇਰ ਵੱਜਦੀ, ਬੀਕਾਨੇਰ ਹੀ ਵੱਜਦੀ ਨਾ।
ਤੇ ਕਿੰਨੀ ਕੁ ਪਾੜ ਜਿਹੜਾ ਪੈ ਚੁੱਕਾ ਹੈ, ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਤਾਂ ਵੀ ਜੇ ਝੋਨੇ ਲੱਗੇ ਉਹਨਾਂ ਸਾਡਾ, ਮੇਰੇ ਤਾਂ ਅੱਠ ਕੱਲੇ ਅੱਠ ਕਿੱਲੇ ਥਾਂ ਜਿਹੜੀ ਲੱਗਾ ਝੋਨਾ ਵਾਲੋ ਜਾਂ ਬੰਦੇ ਲਿਆ ਲਿਆ ਕੇ ਭਈਏ ਮੈਂ ਲਾਉਂਦਾ ਤੇ ਜਾਂ ਛੱਡਦਾ ਤੇ ਜਾ ਜਾ ਕੇ।
ਤਾਂ ਹੋਰ ਜਿਹੜਾ ਕਿ ਘਰਾਂ ਨੂੰ ਨੁਕਸਾਨ ਹੋ ਰਿਹਾ ਹੈ?
ਘਰ ਦਾ ਤਾਂ ਲੂਠਾਂ 'ਚ ਪਾਣੀ ਵੜ ਗਿਆ ਹੋਣਾ, ਵੜ ਗਿਆ ਪਤਾ ਸਾਰਾ ਘਰਾਂ ਹੀ ਵੜ ਗਿਆ ਪਾਣੀ, ਹੋਰ ਕੀ ਹੋ ਗਿਆ।
ਕਾਫੀ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਕੀ ਨਾਮ ਹੈ ਜੀ?
ਮੇਰਾ ਵਜੀਰ ਸਿੰਘ ਜੀ। ਇਹ ਹੁਣ ਕੀ ਕਿਤੇ ਨਾ ਰਾਹ ਛੱਡਣ ਕਰਕੇ ਟੁੱਟੀ ਹੋ ਰਿਹਾ, ਜਿਹੜੇ ਛੱਡਦੇ।
ਇਹ ਕਿਹੜੀ ਨਹਿਰ ਵੱਜਦੀ ਜੇ ਟੁੱਟੀ ਹੈ, ਕਿਸ ਜਗ੍ਹਾ ਟੁੱਟੀ ਹੈ?
ਇਹ ਬੀਕਾਨੇਰ ਵੱਜਦੀ, ਬੀਕਾਨੇਰ ਹੀ ਵੱਜਦੀ ਨਾ।
ਤੇ ਕਿੰਨੀ ਕੁ ਪਾੜ ਜਿਹੜਾ ਪੈ ਚੁੱਕਾ ਹੈ, ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਤਾਂ ਵੀ ਜੇ ਝੋਨੇ ਲੱਗੇ ਉਹਨਾਂ ਸਾਡਾ, ਮੇਰੇ ਤਾਂ ਅੱਠ ਕੱਲੇ ਅੱਠ ਕਿੱਲੇ ਥਾਂ ਜਿਹੜੀ ਲੱਗਾ ਝੋਨਾ ਵਾਲੋ ਜਾਂ ਬੰਦੇ ਲਿਆ ਲਿਆ ਕੇ ਭਈਏ ਮੈਂ ਲਾਉਂਦਾ ਤੇ ਜਾਂ ਛੱਡਦਾ ਤੇ ਜਾ ਜਾ ਕੇ।
ਤਾਂ ਹੋਰ ਜਿਹੜਾ ਕਿ ਘਰਾਂ ਨੂੰ ਨੁਕਸਾਨ ਹੋ ਰਿਹਾ ਹੈ?
ਘਰ ਦਾ ਤਾਂ ਲੂਠਾਂ 'ਚ ਪਾਣੀ ਵੜ ਗਿਆ ਹੋਣਾ, ਵੜ ਗਿਆ ਪਤਾ ਸਾਰਾ ਘਰਾਂ ਹੀ ਵੜ ਗਿਆ ਪਾਣੀ, ਹੋਰ ਕੀ ਹੋ ਗਿਆ।
ਕਾਫੀ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਕੀ ਨਾਮ ਹੈ ਜੀ?
ਮੇਰਾ ਵਜੀਰ ਸਿੰਘ ਜੀ। ਇਹ ਹੁਣ ਕੀ ਕਿਤੇ ਨਾ ਰਾਹ ਛੱਡਣ ਕਰਕੇ ਟੁੱਟੀ ਹੋ ਰਿਹਾ, ਜਿਹੜੇ ਛੱਡਦੇ।
ਇਹ ਕਿਹੜੀ ਨਹਿਰ ਵੱਜਦੀ ਜੇ ਟੁੱਟੀ ਹੈ, ਕਿਸ ਜਗ੍ਹਾ ਟੁੱਟੀ ਹੈ?
ਇਹ ਬੀਕਾਨੇਰ ਵੱਜਦੀ, ਬੀਕਾਨੇਰ ਹੀ ਵੱਜਦੀ ਨਾ।
ਤੇ ਕਿੰਨੀ ਕੁ ਪਾੜ ਜਿਹੜਾ ਪੈ ਚੁੱਕਾ ਹੈ, ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਤਾਂ ਵੀ ਜੇ ਝੋਨੇ ਲੱਗੇ ਉਹਨਾਂ ਸਾਡਾ, ਮੇਰੇ ਤਾਂ ਅੱਠ ਕੱਲੇ ਅੱਠ ਕਿੱਲੇ ਥਾਂ ਜਿਹੜੀ ਲੱਗਾ ਝੋਨਾ ਵਾਲੋ ਜਾਂ ਬੰਦੇ ਲਿਆ ਲਿਆ ਕੇ ਭਈਏ ਮੈਂ ਲਾਉਂਦਾ ਤੇ ਜਾਂ ਛੱਡਦਾ ਤੇ ਜਾ ਜਾ ਕੇ।
ਤਾਂ ਹੋਰ ਜਿਹੜਾ ਕਿ ਘਰਾਂ ਨੂੰ ਨੁਕਸਾਨ ਹੋ ਰਿਹਾ ਹੈ?
ਘਰ ਦਾ ਤਾਂ ਲੂਠਾਂ 'ਚ ਪਾਣੀ ਵੜ ਗਿਆ ਹੋਣਾ, ਵੜ ਗਿਆ ਪਤਾ ਸਾਰਾ ਘਰਾਂ ਹੀ ਵੜ ਗਿਆ ਪਾਣੀ, ਹੋਰ ਕੀ ਹੋ ਗਿਆ।
ਕਾਫੀ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਕੀ ਨਾਮ ਹੈ ਜੀ?
ਮੇਰਾ ਵਜੀਰ ਸਿੰਘ ਜੀ। ਇਹ ਹੁਣ ਕੀ ਕਿਤੇ ਨਾ ਰਾਹ ਛੱਡਣ ਕਰਕੇ ਟੁੱਟੀ ਹੋ ਰਿਹਾ, ਜਿਹੜੇ ਛੱਡਦੇ।
ਇਹ ਕਿਹੜੀ ਨਹਿਰ ਵੱਜਦੀ ਜੇ ਟੁੱਟੀ ਹੈ, ਕਿਸ ਜਗ੍ਹਾ ਟੁੱਟੀ ਹੈ?
ਇਹ ਬੀਕਾਨੇਰ ਵੱਜਦੀ, ਬੀਕਾਨੇਰ ਹੀ ਵੱਜਦੀ ਨਾ।
ਤੇ ਕਿੰਨੀ ਕੁ ਪਾੜ ਜਿਹੜਾ ਪੈ ਚੁੱਕਾ ਹੈ, ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਤਾਂ ਵੀ ਜੇ ਝੋਨੇ ਲੱਗੇ ਉਹਨਾਂ ਸਾਡਾ, ਮੇਰੇ ਤਾਂ ਅੱਠ ਕੱਲੇ ਅੱਠ ਕਿੱਲੇ ਥਾਂ ਜਿਹੜੀ ਲੱਗਾ ਝੋਨਾ ਵਾਲੋ ਜਾਂ ਬੰਦੇ ਲਿਆ ਲਿਆ ਕੇ ਭਈਏ ਮੈਂ ਲਾਉਂਦਾ ਤੇ ਜਾਂ ਛੱਡਦਾ ਤੇ ਜਾ ਜਾ ਕੇ।
ਤਾਂ ਹੋਰ ਜਿਹੜਾ ਕਿ ਘਰਾਂ ਨੂੰ ਨੁਕਸਾਨ ਹੋ ਰਿਹਾ ਹੈ?
ਘਰ ਦਾ ਤਾਂ ਲੂਠਾਂ 'ਚ ਪਾਣੀ ਵੜ ਗਿਆ ਹੋਣਾ, ਵੜ ਗਿਆ ਪਤਾ ਸਾਰਾ ਘਰਾਂ ਹੀ ਵੜ ਗਿਆ ਪਾਣੀ, ਹੋਰ ਕੀ ਹੋ ਗਿਆ।
ਕਾਫੀ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਕੀ ਨਾਮ ਹੈ ਜੀ?
ਮੇਰਾ ਵਜੀਰ ਸਿੰਘ ਜੀ।